ਜੀ, ਜਿਹੜਾ ਅੱਜ ਤੁਸੀਂ ਮੋਦੀ ਸਰਕਾਰ ਦਾ ਪੁਤਲਾ ਫੂਕ ਰਹੇ ਹੋ, ਇਹ ਅ, ਕਿਉਂ ਫੂਕ ਰਹੇ ਹੋ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ। ਜਿਹੜਾ ਇਹ ਅੱਜ ਮੋਦੀ ਦਾ ਪੁਤਲਾ ਫੂਕ ਰਹੇ ਹਾਂ, ਜਿਹੜੀ ਆਪਣੇ ਦਸ ਮਹੀਨੇ ਤੋਂ ਲਗਾਤਾਰ ਦੋ ਫੋਰਮਾਂ ਉੱਥੇ ਬੈਠੇ ਨੇ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ। ਕੱਲ੍ਹ ਉਹਨਾਂ ਨੇ ਪੈਦਲ ਇੱਕ ਸੌ ਇੱਕ ਮਰਜੀਵੜਿਆਂ ਦਾ ਜਥਾ ਲੈ ਕੇ ਦਿੱਲੀ ਵੱਲ ਨੂੰ ਕੂਚ ਕਰਨਾ ਸੀਗਾ, ਕਿਉਂਕਿ ਜਿਹੜੀਆਂ ਪੁਰਾਣੀਆਂ ਮੰਗਾਂ ਮੋਦੀ ਨੇ ਮੰਨੀਆਂ ਸੀ ਉਹ ਨਹੀਂ ਲਾਗੂ ਕੀਤੀਆਂ, ਉਹ ਲਾਗੂ ਕਰਾਉਣ ਵਾਸਤੇ ਜਾਣਾ ਚਾਹੁੰਦੇ ਸੀਗੇ। ਪਰ ਲੇਕਿਨ ਇਹ ਬੇਈਮਾਨ ਸਰਕਾਰਾਂ ਨੇ, ਜਦੋਂ ਕਿ ਇਹ ਫਰਵਰੀ ਦੇ ਵਿੱਚ ਬੈਠੇ ਸੀ, ਉਦੋਂ ਸਰਕਾਰਾਂ ਇਹ ਗੱਲ ਕਹਿੰਦੀਆਂ ਸੀਗੀਆਂ ਕਿ ਤੁਸੀਂ ਪੈਦਲ ਆ ਜਾਓ, ਤੁਸੀਂ ਬੱਸਾਂ ਸਰਕਾਰੀ ਦੇ ਰਾਹੀਂ ਇੱਥੇ ਆ ਜਾਓ, ਇੱਥੇ ਤੁਹਾਨੂੰ ਜੰਤਰ ਮੰਤਰ ਜਾਂ ਕੋਈ ਹੋਰ ਰਾਮਲੀਲਾ ਗਰਾਊਂਡ ਦੇ ਦਿੰਦੇ ਹਾਂ। ਪਰ ਇਹ ਜਦੋਂ ਕੱਲ੍ਹ ਇਹ ਗਏ ਉਧਰ, ਹਰਿਆਣੇ ਵਾਲੇ ਕਹਿੰਦੇ ਤੁਸੀਂ ਮਨਜ਼ੂਰੀ ਦਿਖਾਓ। ਜਦੋਂ ਤੁਸੀਂ ਦਸ ਮਹੀਨੇ ਲਗਭਗ ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਵੀ ਇਹ ਪੈਦਲ ਆ ਜਾਓ ਜਾਂ ਬੱਸਾਂ ਰਾਹੀਂ ਚੜ੍ਹ ਕੇ ਆ ਜਾਓ, ਤਾਂ ਉਹ ਮਨਜ਼ੂਰੀ ਨਹੀਂ ਸੀਗੀ। ਇਹ ਬੇਈਮਾਨ ਸਰਕਾਰਾਂ ਨੇ, ਇਹ ਆਪਣੇ ਕਿਸਾਨਾਂ ਮਜ਼ਦੂਰਾਂ ਦੀਆਂ ਯਾਨੀ ਕਿ ਇਹ ਹੱਕ ਦੇ ਵਿੱਚ ਸਰਕਾਰਾਂ ਨਹੀਂ ਹੈਗੀਆਂ, ਤੇ ਉੱਥੇ ਜਾਣ ਨਹੀਂ ਦਿੱਤਾ, ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਉਹਦੇ ਵਿੱਚ ਜ਼ਖਮੀ ਵੀ ਹੋਏ ਨੇ ਕਿਸਾਨ ਮਜ਼ਦੂਰ। ਉਹਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ।
ਅ, ਨਾਭਾ ਬਲਾਕ ਵੱਲੋਂ ਜਾਂ ਸਾਰੇ ਪੰਜਾਬ ਦੇ ਵਿੱਚ ਹੈ?
ਇਹ ਸਾਰੇ ਪੰਜਾਬ ਦੇ ਵਿੱਚ, ਸਾਰੇ ਬਲਾਕਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ, ਕਿਉਂਕਿ ਜਿਹੜੀਆਂ ਚਾਹੇ ਸੈਂਟਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਤੁਸੀਂ ਆ ਪਿਛਲੇ ਦਿਨੀ ਦੇਖਿਆ ਉਗਰਾਹਾਂ ਜਥੇਬੰਦੀ ਦੁੰਨੇ ਦੁੰਨੇਵਾਲ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਤੇ ਜਦੋਂ ਇਹ ਸਰਕਾਰਾਂ ਨੇ ਮੁਆਵਜ਼ਾ ਨਹੀਂ ਦਿੱਤਾ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਸੀ ਕਿਸਾਨਾਂ ਨੂੰ, ਉੱਥੇ ਬਹੁਤ ਲਾਠੀ ਚਾਰਜ ਹੋਇਆ, ਅੱਥਰੂ ਗੈਸ ਪੰਜਾਹ ਮਿੰਟ ਲਗਾਤਾਰ ਅੱਥਰੂ ਗੈਸ ਚੱਲਦੀ ਰਹੀ। ਅੱਜ ਤੱਕ ਕਦੇ ਕਿਤੇ ਜਗ੍ਹਾ ਤੇ ਪੰਜਾਹ ਮਿੰਟ ਨਹੀਂ ਚੱਲੀ ਅੱਥਰੂ ਗੈਸ। ਇਹ ਮਾੜੀਆਂ ਗੰਦੀਆਂ ਸਰਕਾਰਾਂ ਨੇ, ਚਾਹੇ ਪੰਜਾਬ ਆ ਚਾਹੇ ਸੈਂਟਰ ਸਰਕਾਰ ਆ। ਉਸ ਤੋਂ ਬਾਅਦ ਸਮਝੌਤਾ ਹੋਇਆ। ਉਸ ਤੋਂ ਬਾਅਦ ਆ ਪਿਛਲੇ ਦਿਨੀ ਚਾਰ ਤਰੀਕ ਨੂੰ ਪਿੰਡ ਲੇਲੇਵਾਲ ਦੇ ਵਿੱਚ ਜਿਹੜੀ ਗੈਸ ਪਾਈਪਲਾਈਨ ਦਾ ਪੌਣੇ ਦੋ ਸਾਲ ਪਹਿਲਾਂ ਸਮਝੌਤਾ ਹੋ ਗਿਆ ਸੀਗਾ ਕਿ ਅਸੀਂ ਪੈਸੇ ਪਾਉਂਦੇ ਹਾਂ ਚੌਵੀ ਲੱਖ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹ ਪੌਣੇ ਦੋ ਸਾਲ ਤੋਂ ਉੱਥੇ ਮੋਰਚਾ ਲੱਗਿਆ ਹੋਇਆ। ਜਦੋਂ ਕਿ ਉੱਥੇ ਲਗਾਤਾਰ ਪੌਣੇ ਦੋ ਸਾਲ ਤੋਂ ਮੋਰਚਾ ਲੱਗਿਆ ਹੋਇਆ ਕਿਸਾਨਾਂ ਮਜ਼ਦੂਰਾਂ ਦਾ, ਲੇਕਿਨ ਇਹ ਬੇਈਮਾਨਾਂ ਨੇ ਚਾਰ ਪੰਜ ਦਿਨ ਪਹਿਲਾਂ ਸਵੇਰੇ ਚਾਰ ਵਜੇ ਸਾਰੇ ਬੰਦੇ ਉਹ ਜਿਹੜੇ ਬੈਠੇ ਮੋਰਚੇ ਚੱਕੇ, ਉੱਥੇ ਆਪਦੀਆਂ ਸਰਕਾਰੀ ਮਸ਼ੀਨਰੀ ਲੈ ਕੇ ਉਹਦੇ ਵਿੱਚ ਪਾਈਪਾਂ ਪਾਉਣ ਲੱਗੇ। ਜਦੋਂ ਆਪਣੀ ਸਰਕਾਰ, ਆਪਣੀ ਜਥੇਬੰਦੀ ਨੇ, ਜੋ ਉਗਰਾਹਾਂ ਜਥੇਬੰਦੀ ਨੇ ਆਰਡਰ ਦਿੱਤਾ ਕਿ ਵੀ ਆਪਾਂ ਉੱਥੇ ਲੇਲੇਵਾਲ ਦੇ ਵਿੱਚ ਜਾਣਾ ਤੇ ਉਹ ਪਾਈਪਾਂ ਵਾਲਾ ਜਿਹੜੇ ਉੱਥੇ ਮੋਰਚੇ ਦੇ ਵਿੱਚ ਜਾਣਾ, ਇਹ ਬੇਈਮਾਨਾਂ ਨੇ ਕੀ ਕੀਤਾ, ਰਾਤ ਨੂੰ ਜਦੋਂ ਆਪਣੇ ਵਲੰਟੀਅਰ ਜਾ ਰਹੇ ਸੀਗੇ, ਆਗੂ ਜਾ ਰਹੇ ਸੀਗੇ, ਉਦੋਂ ਵੀਹ ਪੱਚੀ ਗੱਡੀਆਂ ਦੇ ਸ਼ੀਸ਼ੇ ਭੰਨੇ ਨੇ। ਇਹ ਸਰਕਾਰਾਂ ਦੇ ਕੀ ਆਸ ਕਰਦੇ ਆ? ਜਿਹੜੀ ਕਹਿੰਦੀ ਸਰਕਾਰ ਇਹ ਪਿੰਡਾਂ ਦੀ ਸੱਥਾਂ ਤੋਂ ਸਰਕਾਰ ਚੱਲਿਆ ਕਰੂਗੀ, ਇਹ ਮੋਦੀ ਸਰਕਾਰ ਦੀ ਬੀ ਸਰਕਾਰ ਬਣਦੀ ਜਾਂਦੀ ਆ। ਇਹ ਇਹ ਜਿਹੜੇ ਬਹੁਤ ਅੱਤਿਆਚਾਰ ਕਰ ਰਿਹਾ ਲਗਾਤਾਰ ਆ, ਮਹੀਨੇ ਦੇ ਵਿੱਚ ਤਿੰਨ ਵਾਰੀ ਆਪਣੇ ਉਗਰਾਹਾਂ ਜਥੇਬੰਦੀ ਨਾਲ ਭੇੜ ਹੋਇਆ। ਹੁਣ ਆਹ ਤੇਰਾਂ ਤਰੀਕ ਦਿੱਤੀ ਇਹਨਾਂ ਨੇ ਫੈਸਲੇ ਵਾਸਤੇ, ਕੋਈ ਬੈਠਾਂਗੇ ਅਸੀਂ ਫੈਸਲਾ ਕਰਾਂਗੇ ਪ੍ਰਸ਼ਾਸਨ ਨੇ। ਜੇ ਤੇਰਾਂ ਤਰੀਕ ਨੂੰ ਨਹੀਂ ਕਰਦੇ ਤਾਂ ਇਹ ਨਹੀਂ ਪਤਾ ਕਿ ਕਿਹੋ ਜਿਹਾ ਘੋਲ ਕਿੱਧਰ ਨੂੰ ਜਾਵੇ।
ਜੇ ਕੇਂਦਰ ਸਰਕਾਰ ਕਿਸੇ ਗੱਲ ਤੇ ਨਹੀਂ ਆਉਂਦੀ ਕੇਂਦਰ ਸਰਕਾਰ ਕਿਸੇ ਗੱਲ ਤੇ ਨਹੀਂ ਆਉਂਦੀ ਤਾਂ ਉਦੋਂ ਉਗਰਾਹਾਂ ਜਥੇਬੰਦੀ ਦਾ ਅਗਲਾ ਪਲਾਨ ਕੀ ਹੋਊਗਾ ਜੀ?
ਕਿਉਂਕਿ ਕੇਂਦਰ ਸਰਕਾਰ ਆਪਾਂ ਦੇਖਿਆ ਅੱਜ ਤੱਕ ਇਹਨੇ ਕੇਂਦਰ ਸਰਕਾਰ ਨੇ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਆ। ਭਾਰਤਮਾਲਾ ਪ੍ਰੋਜੈਕਟਾਂ ਕਦੇ ਆ, ਹੁਣ ਪਿੱਛੇ ਜੇ ਬੁਲਟ ਟ੍ਰੇਨ ਜਿਹੜੀ ਉਹ ਲਾਗੂ ਕਰਤੀ, ਜਿਹਦੇ ਵਿੱਚ ਇੱਕ ਸੌ ਛਿਆਸੀ ਪਿੰਡਾਂ ਦੀ ਜ਼ਮੀਨ ਆਉਣੀ ਆ, ਉਹਦੇ ਪਿੱਛੇ ਵੀ ਘੋਲ ਲੱਗਣੇ ਨੇ, ਉਹਦੇ ਪਿੱਛੇ ਵੀ ਸਿਰ ਲੱਗਣੇ ਨੇ, ਕਿਉਂਕਿ ਇਹਨਾਂ ਨੇ ਬੇਈਮਾਨ ਸਰਕਾਰਾਂ ਨੇ ਜਿਵੇਂ ਲੇਲੇਵਾਲ ਦੇ ਵਿੱਚ ਪੌਣੇ ਦੋ ਸਾਲ ਤੋਂ ਚੌਵੀ ਲੱਖ ਦੀ ਜਿਹੜੀ ਪੇਮੈਂਟ ਆ ਪਰ ਏਕੜ ਦੇ ਉਹ ਦਿੱਤੀ ਨਹੀਂ ਹੈਗੀ। ਉਹ ਇਹ ਦੇਖਣਾ ਚਾਹੁੰਦੇ ਨੇ ਕਿ ਲੋਕ ਉੱਠਦੇ ਨੇ ਕਿ ਨਹੀਂ ਉੱਠਦੇ। ਜੇ ਭਰਾਵੋ ਤੁਸੀਂ ਨਹੀਂ ਉੱਠੇ ਤਾਂ ਇਹ ਤੁਹਾਡੀਆਂ ਜ਼ਮੀਨਾਂ ਫ੍ਰੀ 'ਚ ਦੱਬਣਗੇ। ਜੇ ਤੁਸੀਂ ਉੱਠ ਖੜੇ ਤਾਂ ਤੁਸੀਂ ਜਿਹੜੀ ਆਪਣੀ ਜ਼ਮੀਨਾਂ ਦਾ ਹੱਕ ਬਣਦਾ ਉਹ ਲੈ ਲਓਗੇ। ਜਿਹੜੀ ਉਗਰਾਹਾਂ ਜਥੇਬੰਦੀ ਦੀ ਅੱਗੇ ਜਿਵੇਂ ਆਪਣੇ ਸੂਬੇ ਦੇ ਆਗੂ ਨੇ, ਉਹ ਜੋ ਵੀ ਆਪਾਂ ਨੂੰ ਮੀਟਿੰਗਾਂ ਕਰਕੇ ਜੋ ਵੀ ਇਹ ਮੋਰਚਿਆਂ ਵਿੱਚ ਜਾਣ ਵਾਸਤੇ ਕਹਿਣਗੇ, ਜਿਸ ਤਰ੍ਹਾਂ ਵੀ ਕਹਿਣਗੇ, ਉਹਦੇ ਤੇ ਆਪਾਂ ਜਿੰਨੇ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਾਲ ਚੱਲਦੇ ਆ ਰਹੇ ਹਾਂ, ਉਹ ਵੱਡੀ ਗਿਣਤੀ ਦੇ ਵਿੱਚ ਆਪਾਂ ਜੋ ਵੀ ਉਹ ਫੈਸਲਾ ਕਰਨਗੇ ਉਹਦੇ ਤੇ ਫੁੱਲ ਚੜਾਵਾਂਗੇ।